ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ। ਆਉਂਦੇ ਆ ਨਾ ਛੋਟੇ ਮੋਟੇ ਸੁੱਖ, ਮਹੀਨੇ ਕੁ ਬਾਅਦ ਪੈਸਾ ਆਉਂਦਾ, ਕਈਆਂ ਕੋਲ ਇਕੱਠਾ ਆ ਜਾਂਦਾ 5-5 ਕਰੋੜ। ਆਹ ਸੁੱਖ ਨਹੀਂ ਜੀ, ਚੱਲ ਗਏ। ਸੁੱਖ ਆਉਂਦੇ ਨੇ ਸਾਡੇ ਤੇ, ਸਾਰਿਆਂ ਤੇ ਆਉਂਦੇ ਨੇ ਭਾਈ, ਛੋਟੇ ਮੋਟੇ ਸੁੱਖ ਦੀ ਗੱਲ ਨਹੀਂ। ਜੀਹਤੇ ਕਿਰਪਾ ਹੋ ਗਈ ਨਾ, ਪ੍ਰਭ ਕੀ ਦ੍ਰਿਸ਼ਟ ਮਹਾ ਸੁੱਖ, ਮਹਾ ਸੁੱਖ, ਸਭ ਤੋਂ ਵੱਡਾ ਸੁੱਖ ਬਖਸ਼ ਦਿੰਦਾ ਵਾਹਿਗੁਰੂ ਜੀ। ਹਰ ਰਸ ਪਾਵੈ ਬਿਰਲਾ ਕੋਏ, ਤੇ ਹਰੀ ਦੇ ਇਸ ਰਸ ਨੂੰ ਬਿਰਲਾ ਪ੍ਰਾਪਤ ਕਰਦਾ ਹੈ। ਜਿਹਨੂੰ ਚਾਅ ਹੈ ਉਹ ਇਸ ਰਸ ਨੂੰ ਪ੍ਰਾਪਤ ਕਰਦਾ ਹੈ। ਜਿਹਨੇ ਚਾਖਿਆ ਸੇ ਜਨ ਤ੍ਰਿਪਤਾਨੇ। ਤੇ ਜਿਹੜੇ ਭਾਈ ਇਸ ਟੇਸਟ ਨੂੰ ਚੱਖਦੇ ਨੇ ਨਾ, ਫਿਰ ਉਹ ਰੱਜ ਜਾਂਦੇ ਨੇ। ਇਦਾਂ ਨਹੀਂ ਵੀ ਰੱਜ ਕੇ ਭੁੱਖ ਨਹੀਂ ਲੱਗਦੀ, ਕਦੇ ਰੋਟੀ ਨਹੀਂ ਖਾਂਦੇ। ਰੱਜਣ ਦਾ ਮਤਲਬ ਕੀ ਹੈ? ਉਹ ਤ੍ਰਿਪਤ ਹੋ ਗਏ, ਸੈਟੀਸਫਾਈ ਹੋ ਗਏ। ਹਾਂਜੀ, ਕਹਿਣ ਦਾ ਮਤਲਬ ਇਹ ਹੈ ਵੀ ਨੀਤ ਦੇ ਰੱਜੇ ਹੋਏ ਨੇ ਜੀ, ਉਹਨਾਂ ਦੀਆਂ ਸਾਰੀਆਂ ਭੁੱਖਾਂ ਮਿਟ ਗਈਆਂ। ਜਿਹਨੇ ਚੱਖ ਲਿਆ। ਪੂਰਨ ਪੁਰਖ ਨਹੀਂ ਡੋਲਾਨੇ, ਕੰਪਲੀਟ ਹਿਊਮਨ ਹੋ ਗਏ, ਉਹ ਭਰ ਗਏ। ਉਹ ਪੂਰਨ ਪੁਰਖ ਹਨ, ਕਦੇ ਡੋਲਦੇ ਨਹੀਂ। ਕੁਝ ਵੀ ਜ਼ਿੰਦਗੀ ਵਿੱਚ ਹੁੰਦਾ ਸ਼ਾਂਤ ਸ਼ਾਂਤ ਰਹਿੰਦੇ ਨੇ। ਅੱਗੇ ਧਿਆਨ ਮਾਰੋ ਜੀ, ਸੁਭਰ ਭਰੇ ਪ੍ਰੇਮ ਰਸ ਰੰਗ। ਇਹਨੂੰ ਸੁਭਰ ਪੜ੍ਹਨਾ ਹੈ। ਗੁਰਬਾਣੀ ਵਿੱਚ ਸੁਭਰ ਵੀ ਆਉਂਦਾ ਹੈ, ਉੱਦਾਂ ਪੜ੍ਹਦੇ ਹਾਂ। ਉੱਥੇ ਅਰਥ ਹੁੰਦਾ ਜਿਵੇਂ ਕੋਈ ਨਵੀਂ ਵਿਆਹੀ ਕੁੜੀ ਹੈ ਨਾ, ਜਦੋਂ ਵਿਆਹ ਹੁੰਦਾ ਉਹਨੂੰ ਆਪਾਂ ਫੁਲਕਾਰੀ ਚੁੰਨੀ ਪਾਉਂਦੇ ਹਾਂ, ਉਹਨੂੰ ਆਪਾਂ ਸੁਭਰ ਕਹਿੰਦੇ ਹਾਂ। ਇੱਥੇ ਸੁਭਰ ਕਹਾਂਗੇ ਜੀ, ਸੁਭਰ ਭਰੇ ਪ੍ਰੇਮ ਰਸ ਰੰਗ। ਜਿਨ੍ਹਾਂ ਤੇ ਕਿਰਪਾ ਹੋ ਗਈ ਉਹ ਫਿਰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਨੱਕੋ ਨੱਕ ਭਰ ਗਏ, ਸੁਭਰ ਭਰ ਗਏ ਜੀ। ਉਪਜੈ ਚਾਉ ਸਾਧ ਕੈ ਸੰਗ। ਅਜਿਹੇ ਗੁਰਮੁਖਾਂ ਦੀ ਸੰਗਤ ਵਿੱਚ ਬੈਠ ਕੇ ਨਾਮ ਜਪਣ ਦਾ ਚਾਅ ਪੈਦਾ ਹੁੰਦਾ ਹੈ ਭਾਈ। ਉਹ ਕਿਹੜੇ ਗੁਰਮੁਖ ਨੇ? ਨਾਨਕ ਭਗਤਾਂ ਸਦਾ ਵਿਗਾਸ, ਨਾਨਕ ਭਗਤਾਂ ਸਦਾ ਵਿਗਾਸ,
ਨਾਨਕ ਭਗਤਾ ਸਦਾ ਵਿਗਾਸ, ਨਾਨਕ ਭਗਤਾ ਸਦਾ।
ਸੁਣਿਆ ਦੁਖ ਪਾਪ ਕਾ ਨਾਸ਼, ਸੁਣਿਆ ਦੁਖ ਪਾਪ ਕਾ ਨਾਸ਼,
ਸੁਣਿਐ ਦੁਖ ਪਾਪ ਕਾ ਨਾਸ, ਸੁਣਿਐ ਦੁਖ ਪਾਪ ਕਾ ਨਾਸ।
ਉਹ ਜਿਹੜੇ ਕਹਿੰਦੇ ਨੇ ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਫੁੱਲਾਂ ਵਾਂਗੂ ਖਿੜੇ ਰਹਿੰਦੇ ਨੇ ਜੀ ਹਰ ਸਮੇਂ, ਫੁੱਲਾਂ ਵਾਂਗੂ। ਉਪਜੈ ਚਾਉ ਸਾਧ ਕੈ ਸੰਗ।
ਸਾਡੇ ਅੰਦਰ ਵੀ ਚਾਅ ਪੈਦਾ ਹੁੰਦਾ ਇਹੋ ਜਿਹੇ ਗੁਰਮੁਖਾਂ ਦੀ ਸੰਗਤ ਕਰਕੇ ਭਾਈ, ਜਿਹੜੇ ਆਪ ਗੁੱਝੇ ਭੇਦ ਦੱਸਦੇ ਨੇ, ਆਪ ਮਹਾਰਾਜ ਦੀ ਸਿੱਖਿਆ ਲੈਂਦੇ ਨੇ। ਪਰੇ ਸ਼ਰਨ ਆਨ ਸਭ ਤਿਆਗ, ਕਿ ਪਰਮਾਤਮਾ ਦਾ ਪੱਲਾ ਫੜ ਲੈਂਦੇ ਨੇ ਜੀ, ਸ਼ਰਨ ਵਿੱਚ ਰਹਿੰਦੇ ਨੇ ਹਰ ਵਕਤ। ਆਨ ਸਭ ਤਿਆਗ, ਸਾਰੇ ਘਾਟੇ ਵਾਧੇ ਛੱਡ ਕੇ। ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ। ਉਹਨਾਂ ਦੀ ਸੁਰਤੀ ਹੈ ਨਾ ਜਿਹੜੀ, ਉਹ ਹਰ ਰੋਜ਼ ਲੱਗੀ ਰਹਿੰਦੀ ਹੈ, ਅਨ ਦਿਨ। ਕਹਿਣ ਦਾ ਭਾਵ ਸਦੀਵੀ ਹੈ ਜੀ, ਸਦੀਵੀ ਲੱਗੀ ਰਹਿੰਦੀ ਹੈ। ਹੁਣ ਇੱਥੇ ਅੰਤਰ ਪ੍ਰਗਾਸ ਲਿਖਿਆ, ਧਿਆਨ ਮਾਰੋ। ਹੁਣ ਅੰਤਰ ਪ੍ਰਗਾਸ, ਅੰਦਰ ਚਾਨਣ, ਇਹ ਚੀਜ਼ ਹੈ ਨਾ ਜਿਹੜੀ ਸਾਧ ਸੰਗਤ ਜੀ, ਇਹ ਅਨੁਭਵ ਦੀ ਗੱਲ ਹੈ, ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤੀ ਜਾ ਸਕਦੀ ਹੈ, ਮੈਨੂੰ ਮੁਆਫ ਕਰਨਾ। ਅੰਦਰ ਗਿਆਨ ਤਾਂ ਨਹੀਂ, ਪ੍ਰਕਾਸ਼ ਹੀ ਪ੍ਰਕਾਸ਼ ਹੈ। ਕਹਿਣ ਦਾ ਮਤਲਬ ਅਨੁਭਵ ਦੀ ਗੱਲ ਹੈ, ਜਿਹਨੂੰ ਅਨੁਭਵ ਹੋਇਆ। ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ, ਬੜ ਭਾਗੀ ਜਪਿਆ ਪ੍ਰਭ ਸੋਏ, ਨਾਨਕ ਨਾਮ ਰਤੇ ਸੁਖ ਹੋਏ। ਦੇਖੋ ਹੁਣ ਨਾਨਕ ਨੂੰ ਕੋਈ ਲਗਾ ਮੱਤ ਨਹੀਂ, ਹੁਣ ਆਪਾਂ ਨਾਨਕ ਤੇ ਥੋੜਾ ਰੁਕ ਕੇ, ਨਾਨਕ ਨਾਮ ਰਤੇ ਸੁਖ ਹੋਏ। ਇੱਥੇ ਵਡ ਭਾਗੀ ਵੱਡੇ ਭਾਗਾਂ ਵਾਲੇ ਹਨ ਹੈ ਜੀ, ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਜਪਿਆ। ਮਹਿਲਾ ਪੰਜਵਾਂ ਜੀ ਕਹਿੰਦੇ ਨੇ ਨਾਮ ਰਤੇ ਸੁਖ ਹੋਏ। ਨਾਮ ਚ ਰੰਗਿਆਂ ਨੂੰ ਸਦੀਵੀ ਸੁਖ ਦੀ ਪ੍ਰਾਪਤੀ ਹੁੰਦੀ ਹੈ ਭਾਈ। ਬਹੁਤੇ ਥੱਕ ਜਾਂਦੇ ਨੇ, ਬਹੁਤਾ ਕਹਿੰਦੇ ਜੀ ਹਾਂ ਮੈਨੂੰ ਹੁਣ ਉੱਠਣਾ ਪੈਣਾ, ਮੈਨੂੰ ਇਦਾਂ ਕਰਨਾ ਪੈਣਾ, ਉਹ ਥੱਕ ਜਾਂਦੇ ਨੇ। ਕਈ ਪਾਠ ਕਰਦੇ ਇਦਾਂ ਮੂੰਹ ਅੱਡਦੇ ਨੇ, ਕਈ ਇਦਾਂ ਪਾਠ ਕਰਦੇ ਨੇ ਪੋਥੀ ਸਾਹਿਬ ਥੱਲੇ ਡਿੱਗ ਜਾਂਦੀ ਹੈ, ਫਿਰ ਇਦਾਂ ਹਿੱਲਦੇ ਨੇ, ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਕਈਆਂ ਨੂੰ ਅੰਦਰੋਂ ਚਾਅ ਹੁੰਦਾ ਵੀ ਮੈਂ ਕਰਨਾ, ਖੁਸ਼ੀ ਹੁੰਦੀ ਹੈ। ਪਾਤਸ਼ਾਹ ਕਹਿੰਦੇ ਬੜ ਭਾਗੀ, ਦੇਖੋ ਬੜ ਭਾਗੀ ਲਿਖਿਆ, ਵੱਡੇ ਭਾਗਾਂ ਵਾਲੇ ਹਨ ਜੀ। ਜਪਿਆ ਪ੍ਰਭ ਸੋਏ, ਜਿਨ੍ਹਾਂ ਨੇ ਪ੍ਰਭੂ ਦੇ ਨਾਮ ਨੂੰ ਜਪਿਆ ਦਿਲੋਂ, ਕਿਰਪਾ ਹੋਈ ਹੈ ਜਿਨ੍ਹਾਂ ਤੇ, ਨਾਨਕ ਨਾਮ ਰਤੇ ਸੁਖ ਹੋਏ।